ਮੈਂ ਪਹਿਲੀ ਫਿਲਮ ਕੀਤੀ ਰੁਪਿੰਦਰ ਗਾਂਧੀ, ਉਸ ਤੋਂ ਬਾਅਦ ਇੰਡਸਟਰੀ ਕਿੱਥੇ ਗਈ?
ਹੂੰ
ਇੰਡਸਟਰੀ ਨੇ ਮੈਨੂੰ ਨਹੀਂ ਅਪਣਾਇਆ। ਮੇਰਾ ਬੇਬਾਕਪਨ ਨੇ ਮੈਨੂੰ ਕੰਮ ਨਹੀਂ ਦਵਾਇਆ, ਇਹ ਸੱਚਾਈ ਹੈ।
ਹੂੰ ਫਿਲਮਾਂ ਚੋਂ ਵੀ ਕੱਢੇ ਗਏ?
ਬਹੁਤ ਵਾਰ ਇੰਡਸਟਰੀ ਨੇ ਬਹੁਤ ਤੋੜਿਆ ਤੇ ਮੈਂ ਇਹ ਕਹੂੰਗੀ ਵੀ ਚਲੋ ਰੱਬ ਨੇ ਮੈਨੂੰ ਤਾਂ ਰੱਖ ਲਿਆ, ਪਰ ਮੈਂ ਇੰਡਸਟਰੀ ਲਈ ਵੀ ਇੱਕ ਗੱਲ ਕਹਿਣਾ ਚਾਹੂੰਗੀ ਵੀ ਕੁੜੀਆਂ ਨੂੰ ਇੰਨਾ ਅਜ਼ਮਾਓ ਨਾ, ਇੰਨਾ ਤੋੜੋ ਨਾ ਕਿ ਮੈਂ ਤਾਂ ਬਚ ਗਈ, ਸ਼ਾਇਦ ਸ਼ਾਇਦ ਮੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਤਾਂ ਉਹ ਮਰ ਜਾਂਦਾ।
ਹੂੰ
ਐਸਾ ਕੋਈ ਪ੍ਰੋਡਕਸ਼ਨ ਹਾਊਸ ਨਹੀਂ ਜਿੱਥੇ ਮੈਂ ਕੰਮ ਮੰਗਣ ਨਹੀਂ ਗਈ। ਹਾਂ, ਔਰ ਇਸ ਚੀਜ਼ ਦਾ ਮੈਨੂੰ ਮੈਨੂੰ ਕੋਈ ਮਲਾਲ ਨਹੀਂ।
ਤੁਸੀਂ ਫਾਦਰ ਸਾਹਿਬ ਦੀ ਗੱਲ ਕੀਤੀ, ਮੈਂ ਸੁਣਿਆ ਤੁਹਾਡੇ ਫਾਦਰ ਸਾਹਿਬ ਨੂੰ ਇੰਡਸਟਰੀ ਵਧੀਆ ਨਹੀਂ ਲੱਗਦੀ ਸੀ, ਉਹਦਾ ਕੀ ਰੀਜ਼ਨ ਹੈ?
ਹਾਂ ਹਾਂ ਰੀਜ਼ਨ ਤੁਹਾਨੂੰ ਪਤਾ ਹੀ ਹੈ, ਇੰਡਸਟਰੀ 'ਚ ਮੈਂ ਤਾਂ ਮੈਂ ਤਾਂ ਉਹ ਚੀਜ਼ਾਂ ਸਹੀਆਂ ਨੇ, ਕਿਉਂਕਿ ਮੇਰੇ ਮੇਰੀ ਜ਼ਿੰਦਗੀ 'ਚ ਸਟਰਗਲ ਬਹੁਤ ਰਿਹਾ।
ਹੂੰ
ਮੇਰੇ ਕੋਲ ਵੀ ਇਹੀ ਕੰਮ ਸੀ, ਮੈਂ ਇੱਕ ਕਲਾ ਹੈ, ਕਲਾ ਹੀ ਵੇਚ ਸਕਦੇ ਹਾਂ ਆਪਾਂ, ਹੈ ਨਾ। ਤੇ ਮੇਰੇ ਲਈ ਇੰਨੇ ਇੰਨੇ ਚੈਲੰਜ ਰਹੇ, ਫਿਰ ਉਹ ਉਹ ਕੰਮ ਤੁਹਾਨੂੰ ਮਿਲ ਨਹੀਂ ਰਿਹਾ, ਤੁਸੀਂ ਧੱਕੇ ਖਾ ਰਹੇ ਹੋ। ਫਿਰ ਪੇਰੈਂਟਸ ਕਹਿੰਦੇ ਨੇ ਨਾ ਜਾ ਕੇ ਵੀ ਅਸੀਂ ਤੁਹਾਨੂੰ ਪਹਿਲਾਂ ਹੀ ਰੋਕਦੇ ਸੀ।
ਹੂੰ
ਜਦੋਂ ਤੁਹਾਡੇ ਲਈ ਮੈਂ, ਜਿਵੇਂ ਤੁਸੀਂ ਬੇਬਾਕ ਹੋ ਕੇ ਕਿਹਾ, ਮੇਰਾ ਬੇਬਾਕਪਨ ਨੇ ਮੈਨੂੰ ਕੰਮ ਨਹੀਂ ਦਵਾਇਆ, ਇਹ ਸੱਚਾਈ ਹੈ।
ਹੂੰ ਹੂੰ ਫਿਲਮਾਂ ਚੋਂ ਵੀ ਕੱਢੇ ਗਏ?
ਬਹੁਤ ਵਾਰ, ਬਹੁਤ ਵਾਰ।
ਅੱਛਾ।
ਤੇ ਮੈਨੂੰ ਮੈਨੂੰ ਇਸ ਚੀਜ਼ ਦਾ ਗਿਲਟ ਨਹੀਂ ਹੈ। ਮੈਂ ਕਹਿੰਦੀ ਹਾਂ ਜੋ ਮੇਰੇ ਲਈ ਚੰਗਾ ਹੋਣਾ ਸੀ ਨਾ, ਸ਼ਾਇਦ ਰੱਬ ਨੇ ਰਸਤੇ ਉੱਥੋਂ ਮੋੜਦਾ ਗਿਆ ਮੋੜਦਾ ਗਿਆ, ਇਸੇ ਕਰਕੇ ਅੱਜ ਇੱਥੇ ਖੜ੍ਹੀ ਹਾਂ। ਜੇ ਮੈਂ ਪਹਿਲਾਂ ਹੀ ਬਹੁਤ ਸਾਰਾ ਕੰਮ ਕਰ ਚੁੱਕੀ ਹੁੰਦੀ, ਨਾ ਜੀਤੂ ਮੇਰੀ ਜ਼ਿੰਦਗੀ ਚ ਆਉਂਦੇ, ਨਾ Raavi De Kande ਮੇਰੇ ਲਈ ਬਣਦੀ।
ਹੂੰ ਜੋ ਹੁੰਦਾ ਚੰਗੇ ਲਈ ਹੁੰਦਾ।
ਜੋ ਹੁੰਦਾ ਚੰਗੇ ਲਈ ਹੁੰਦਾ। ਸੋ ਪਾਪਾ ਦੀ ਸੋਚ ਵਧੀਆ ਸੋਚ ਹੈ ਉਹਨਾਂ ਲਈ। ਉਹਨਾਂ ਨੂੰ ਹੁੰਦਾ ਵੀ ਕੁੜੀਆਂ ਜਿਹੜੀਆਂ ਨੇ ਨਾ, ਮਤਲਬ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਲੋਕੀ ਮੁੰਡੇ ਕੁੜੀਆਂ ਦੀ ਗੱਲ ਕਰਦੇ ਆ, ਮੈਂ ਕਹਿੰਦੀ ਮੁੰਡੇ ਤੇ ਕੁੜੀਆਂ 'ਚ ਨਾ ਫਰਕ ਹੈ।
ਹੂੰ
ਜੇ ਪਰਮਾਤਮਾ ਨੇ ਬਣਾਇਆ ਨਾ ਤਾਂ ਸਾਨੂੰ ਉਹ ਚੀਜ਼ ਐਡਮਿਟ ਕਰਨੀ ਚਾਹੀਦੀ ਹੈ।
ਹੂੰ
ਕੁੜੀਆਂ ਜਿਹੜੀਆਂ ਨੇ ਉਹ ਡਾਇਮੰਡ ਹੈ, ਜੇ ਉਹ ਮਾੜਾ ਜਿਹਾ ਵੀ ਭੁਰ ਗਈਆਂ ਨਾ ਤਾਂ ਉਹਨਾਂ ਦੀ ਕੀਮਤ ਘੱਟ ਜਾਂਦੀ ਹੈ, ਹੈ ਨਾ।
ਹੂੰ
ਮੁੰਡਿਆਂ ਨੂੰ ਕੋਈ ਫਰਕ ਨਹੀਂ, ਮੁੰਡੇ ਚਾਹੇ ਰਾਤ ਦੇ ਦੋ ਵਜੇ ਵੀ ਬਾਹਰ ਫਿਰ ਰਹੇ ਨੇ, ਕੁੜੀ ਨੂੰ ਸ਼ਾਮ ਦੇ ਛੇ ਵਜੇ ਵੀ ਖੜਨਾ ਔਖਾ ਹੋ ਜਾਂਦਾ।
ਹੂੰ
ਸੋ ਪੇਰੈਂਟਸ ਲਈ ਇੱਕ ਮਤਲਬ ਇਸ ਗੱਲ ਨੂੰ ਸਾਨੂੰ ਅਸੈਪਟ ਕਰਨਾ ਚਾਹੀਦਾ ਵੀ ਅਸੀਂ ਬਹੁਤ ਕੀਮਤੀ ਹਾਂ।
ਹੂੰ
ਪੇਰੈਂਟਸ ਦਾ ਉਹ ਫਿਕਰ ਹੁੰਦਾ ਸਾਡੇ ਲਈ, ਉਹਨਾਂ ਨੂੰ ਅਦਰਵਾਈਜ਼ ਉਹਨਾਂ ਰੋਟੀ ਅਸੀਂ ਵੀ ਦੋ ਖਾਣੀ ਆ, ਦੋ ਹੀ ਮੁੰਡੇ ਨੇ ਖਾਣੀ ਆ, ਹੈ ਨਾ, ਉਹਨਾਂ ਦੀ ਫਿਕਰ ਹੈ।
ਹਾਂ।
ਸੋ ਉਹਨਾਂ ਨੂੰ ਲੱਗਦਾ ਸੀਗਾ ਵੀ ਇੰਡਸਟਰੀ ਦੇ ਵਿੱਚ ਇੱਕ ਤਾਂ ਖੁੱਲ੍ਹਾਪਣ ਬਹੁਤ ਹੈ, ਸੋ ਉਹਦੇ ਲਈ ਆਪਾਂ ਪਿੰਡਾਂ ਨਾਲ ਜੁੜੇ ਹੋਏ ਹਾਂ, ਹੈ ਨਾ।
ਹੂੰ ਹੂੰ ਹੂੰ
ਮੇਰੇ ਪਾਪਾ ਆਰਮੀ ਮੈਨ ਰਹੇ ਹੈ ਤੇ ਉੱਪਰੋਂ ਬੇਸਿਕਲੀ ਪਿੰਡਾਂ ਤੋਂ, ਤਾਂ ਫਿਰ ਉਹਨਾਂ ਨੂੰ ਲੱਗਦਾ ਸੀ ਵੀ ਨਹੀਂ ਇਹ ਚੀਜ਼ ਠੀਕ ਨਹੀਂ ਹੈ।
ਓਕੇ।
ਹਾਂ, ਇਹ ਵੀ ਨਹੀਂ ਹੈ ਵੀ ਮੈਂ ਉਹਨਾਂ ਦੇ ਉੱਪਰ ਦੀ ਹੋ ਕੇ ਆਈ ਹਾਂ, ਐਦਾਂ ਵੀ ਨਹੀਂ ਹੈ। ਮੈਂ ਜੇ ਕੰਮ ਕਰਿਆ ਤਾਂ ਮੈਂ ਉਹਨਾਂ ਦੀ ਹਾਂ ਲੈ ਕੇ ਹੀ ਕੰਮ ਕਰਿਆ, ਔਰ ਕਰੈਕਟਰ ਵੀ ਐਦਾਂ ਦੇ ਕਰੇ ਵੀ ਜਿਹਦੇ 'ਚ ਮਤਲਬ ਕਦੇ ਉਹਨਾਂ ਨੂੰ ਸ਼ਰਮ ਮਹਿਸੂਸ ਨਾ ਹੋਵੇ, ਐਦਾਂ ਦਾ ਕੰਮ।
ਹੂੰ ਹੂੰ
ਔਰ ਮੈਨੂੰ ਹੁਣ ਇਹ ਲੱਗਦਾ, ਹੁਣ ਮੇਰਾ ਜ਼ਰੂਰ ਸੁਪਨਾ ਹੈ ਵੀ ਡੈਡੀ ਮਤਲਬ ਮੇਰੀ ਫਿਲਮ ਜ਼ਰੂਰ ਦੇਖਣ ਜਾਣ। ਈਵਨ ਜਿਸ ਦਿਨ ਆਪਣਾ ਗਾਣਾ ਵੀ ਆਇਆ ਕੁੜੀਆਂ ਤੇ ਚਿੜੀਆਂ, ਮੇਰੇ ਪਾਪਾ ਨੇ ਦੇਖਿਆ ਨਹੀਂ, ਇਮੋਸ਼ਨਲੀ ਬਹੁਤ ਵੀਕ ਨੇ।
ਅੱਛਾ। ਓਕੇ।
ਮੈਂ ਮੰਮੀ ਨੂੰ ਕਿਹਾ ਵੀ ਜਿੱਦਾਂ ਮਰਜ਼ੀ ਕਰਕੇ ਰੋ ਲੈਣਗੇ ਵੱਧ ਤੋਂ ਵੱਧ ਇਹੀ ਹੋਊਗਾ, ਪਰ ਡੈਡੀ ਨੂੰ ਗਾਣਾ ਜ਼ਰੂਰ ਦਿਖਾਓ, ਹੈ ਨਾ।
ਅੱਛਾ।
ਤੇ ਮੈਨੂੰ ਹੈ ਕਿ ਪਾਪਾ ਮੇਰੀ ਫਿਲਮ ਜ਼ਰੂਰ ਦੇਖਣ ਜਾਣ।
ਇੱਕ ਦਿਲ 'ਚ ਰੀਝ ਹੈ ਕਿ ਉਹ ਜਾਣ।
ਹਾਂ, ਮਤਲਬ ਮੇਰਾ ਸੁਪਨਾ ਸੀ ਵੀ ਡੈਡੀ ਮੇਰੇ ਇੱਥੇ ਹੁੰਦੇ ਇੰਡੀਆ, ਉਹ ਅਮਰੀਕਾ ਨੇ, ਛੋਟੀ ਸਿਸਟਰ ਦੇ ਕੋਲ ਨੇ, ਤੇ ਜੇ ਡੈਡੀ ਇੰਡੀਆ ਹੁੰਦੇ ਤਾਂ ਮਤਲਬ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਵੀ ਮੈਂ ਡੈਡੀ ਦੇ ਨਾਲ ਬੈਠ ਕੇ ਉਹ ਫਿਲਮ ਦੇਖਦੀ।
ਹੂੰ ਹੂੰ ਜਦੋਂ ਅੱਜ ਗੱਲਾਂ ਗੱਲ ਕਰਦੇ ਹੋ ਫਾਦਰ ਸਾਹਿਬ ਨਾਲ, ਕੀ ਗੱਲਾਂ ਹੁੰਦੀਆਂ?
ਡੈਡੀ ਬਹੁਤੀਆਂ ਗੱਲਾਂ ਕਰਦੇ ਨਹੀਂ, ਡੈਡੀ ਬਹੁਤ ਘੱਟ ਬੋਲਦੇ ਆ, ਬਹੁਤ ਘੱਟ ਬੋਲਦੇ ਨੇ।
ਅੱਛਾ।
ਤੇ ਕੁਛ ਅੰਦਰ ਸਾਡੇ ਨਾ ਇੱਕ ਇੱਕ ਡਰ ਵੀ ਹੈ, ਇੱਕ ਝਿਜਕ ਹੈ ਆਪਾਂ ਨੂੰ ਪਿਓ ਤੋਂ। ਜਿਵੇਂ ਅੱਜ ਕੱਲ੍ਹ ਦੇ ਬੱਚੇ ਨੇ ਨਾ, ਅੱਜ ਕੱਲ੍ਹ ਦੇ ਬੱਚੇ ਬਹੁਤ ਫਰੈਂਕ ਨੇ, ਉਹ ਆਪਣੇ ਮਤਲਬ ਕੁੜੀਆਂ ਆਪਣੇ ਫਾਦਰ ਨਾਲ ਬਹੁਤ ਖੁੱਲ੍ਹ ਕੇ ਗੱਲ ਕਰ ਲੈਂਦੀਆਂ ਨੇ।
ਹਾਂ। ਹੂੰ।
ਮੈਨੂੰ ਲੱਗਦਾ ਸਾਡੇ ਟਾਈਮਾਂ 'ਚ ਇਹ ਚੀਜ਼ਾਂ ਹੈ ਨਹੀਂ ਸੀ।
ਹਾਂ।
ਮੈਂ ਆਪਣੇ ਡੈਡੀ ਤੋਂ ਬਹੁਤ ਡਰਦੀ ਹਾਂ, ਬਹੁਤ ਡਰਦੀ ਹਾਂ।
ਮੈਨੂੰ ਲੱਗ ਰਿਹਾ ਤੁਹਾਡੀ ਗੱਲਾਂ ਤੋਂ ਹੀ ਲੱਗ ਰਿਹਾ ਕਿ ਇਹਦੇ ਪਿੱਛੇ ਤੁਹਾਡੇ ਬਹੁਤ, ਇਸ ਫਿਲਮ ਨੂੰ ਲੈ ਕੇ ਤੁਹਾਡੇ ਪਰਸਨਲੀ ਵੀ ਬਹੁਤ ਇਮੋਸ਼ਨਸ ਹੈ, ਤੁਹਾਡੀ ਮਿਹਨਤ ਵੀ ਲੱਗ ਰਹੀ ਹੈ ਬਹੁਤ ਸਾਰੀ।
ਹਾਂ, ਮੇਰੇ ਲਈ ਮਤਲਬ ਮੈਨੂੰ ਤਾਂ ਸੱਚੀ ਦੱਸਾਂ ਤਾਂ ਮੈਨੂੰ ਅੱਜ ਵੀ ਸੁਪਨਾ ਹੀ ਲੱਗ ਰਿਹਾ।
ਹੂੰ।
ਇੰਡਸਟਰੀ ਨੇ ਬਹੁਤ ਤੋੜਿਆ, ਬਹੁਤ ਤੋੜਿਆ।
ਹੂੰ।
ਤੇ ਮੈਂ ਕਹੂੰਗੀ ਵੀ ਚਲੋ ਰੱਬ ਨੇ ਮੈਨੂੰ ਤਾਂ ਰੱਖ ਲਿਆ, ਪਰ ਮੈਂ ਇੰਡਸਟਰੀ ਲਈ ਵੀ ਇੱਕ ਗੱਲ ਕਹਿਣਾ ਚਾਹੂੰਗੀ ਵੀ ਕੁੜੀਆਂ ਨੂੰ ਇੰਨਾ ਅਜ਼ਮਾਓ ਨਾ, ਇੰਨਾ ਤੋੜੋ ਨਾ ਕਿ ਮੈਂ ਤਾਂ ਬਚ ਗਈ, ਸ਼ਾਇਦ ਸ਼ਾਇਦ ਮੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਤਾਂ ਉਹ ਮਰ ਜਾਂਦਾ।
ਹੂੰ। ਹੂੰ। ਮੈਨੂੰ ਲੱਗਦਾ ਇੱਦਾਂ ਹੋਇਆ ਵੀ ਹੈ ਬਹੁਤ।
ਬਹੁਤ ਬਹੁਤ ਸੁਸਾਈਡ ਕਿਉਂ ਕਰ ਜਾਂਦੇ ਨੇ ਲੋਕ, ਹੈ ਨਾ?
ਹੂੰ। ਹੂੰ।
ਤੁਸੀਂ ਆਪਣਾ, ਤੁਹਾਨੂੰ ਕੰਮ ਹੀ ਨਹੀਂ ਦੇ ਰਹੀ ਇੰਡਸਟਰੀ, ਤੁਹਾਡੇ ਕੋਲ ਹੋਰ ਕੋਈ ਜ਼ਰੀਆ ਨਹੀਂ ਹੈ, ਫਿਰ ਤੁਸੀਂ ਕਿੱਥੇ ਜਾਓਗੇ?
ਹੂੰ।
ਔਰ ਤੁਹਾਡੇ 'ਚ ਟੈਲੈਂਟ ਹੈ। ਐਸਾ ਕੋਈ ਪ੍ਰੋਡਕਸ਼ਨ ਹਾਊਸ ਨਹੀਂ ਜਿੱਥੇ ਮੈਂ ਕੰਮ ਮੰਗਣ ਨਹੀਂ ਗਈ। ਹਾਂ, ਔਰ ਇਸ ਚੀਜ਼ ਦਾ ਮੈਨੂੰ ਮੈਨੂੰ ਕੋਈ ਮਲਾਲ ਨਹੀਂ ਹੈ।
ਹੂੰ।
ਕੰਮ ਲਈ ਕੰਮ ਲਈ ਝੁਕਣਾ ਕੋਈ ਔਖਾ, ਮਤਲਬ ਕੋਈ ਗਲਤ ਗੱਲ ਨਹੀਂ ਹੈ। ਤੇ ਪਰ ਇੰਡਸਟਰੀ ਨੇ ਤੋੜਿਆ ਔਰ ਇੰਡਸਟਰੀ ਨੇ ਚੈਲੰਜ ਕੀਤਾ, ਦੇਖਾਂਗੇ ਜਿੱਦਾਂ ਕੁਝ ਬਣੇਗੀ।